ਤਾਂ ਪਿਆਰੇ ਬੱਚਿਓ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਹਾਂ ਬੇਟਾ, ਆਪਾਂ ਨਵੋਦਿਆ ਦਾਖਲਾ ਪ੍ਰੀਖਿਆ ਦੀ ਤਿਆਰੀ ਅਧੀਨ ਚਾਰ ਦਸ਼ਮਲਵ ਸੱਤ ਅਭਿਆਸ ਦੇ ਉੱਤੇ ਆ ਗਏ ਹਾਂ ਬੇਟਾ। ਧਿਆਨ ਦੇ ਨਾਲ ਸਮਝਣਾ ਆ, ਪੁਆਇੰਟ ਬੜੇ ਸੌਖੇ ਜਿਹੇ ਹੈਗੇ, ਸਿਰਫ ਧਿਆਨ ਦੇਣਾ ਥੋੜਾ ਜਿਹਾ। ਕਹਿੰਦਾ ਹੇਠਾਂ ਦਿੱਤੀਆਂ ਭਿੰਨਾਂ ਨੂੰ ਦਸ਼ਮਲਵ ਰੂਪ ਵਿੱਚ ਦਰਸਾਓ। ਤਾਂ ਨੌਂ ਬਟਾ ਦਸ ਆ ਬੇਟਾ, ਅਸੀਂ ਕੀ ਕਰਦੇ ਹਾਂ ਬੇਟਾ, ਨੌਂ ਬਟਾ ਦਸ ਬੇਟਾ ਡੈਸੀਮਲ ਕਿਤੇ ਨਹੀਂ ਤਾਂ ਅਸੀਂ ਸੱਜੇ ਹੱਥ ਗਿਣਦੇ ਹਾਂ ਕਿਸੇ ਵੀ ਸੰਖਿਆ ਦੇ, ਠੀਕ ਹੈ। ਥੱਲੇ ਏਕੇ ਨਾਲ ਜਿੰਨੀਆਂ ਬਿੰਦੀਆਂ ਹੁੰਦੀਆਂ ਡੈਸੀਮਲ ਬੇਟਾ ਓਨੇ ਹੱਥ ਹੀ ਆਪਾਂ ਖੱਬੇ ਹੱਥ ਲੈ ਜਾਣਾ। ਜੇ ਇੱਕ ਹੱਥ ਇੱਧਰ ਨੂੰ ਲੈ ਗਏ ਡੈਸੀਮਲ ਤਾਂ ਬੇਟਾ ਆਹ ਜ਼ੀਰੋ ਖਤਮ ਹੋ ਜਾਣੀ, ਠੀਕ ਹੈ। ਤਾਂ ਇਹ ਆ ਗਿਆ ਜ਼ੀਰੋ, ਡੈਸੀਮਲ ਦੇ ਖੱਬੇ ਹੱਥ ਜ਼ੀਰੋ ਲਾਉਣੀ ਲਾ ਲਓ, ਨਹੀਂ ਲਾਣੀ ਨਾ ਲਾਓ। ਆਹ ਡੈਸੀਮਲ ਇੱਥੋਂ ਚੱਕ ਕੇ ਅਸੀਂ ਇੱਧਰ ਨੂੰ ਲਿਆਂਦਾ ਤਾਂ ਅਲਟੀਮੇਟਲੀ ਉੱਤਰ ਕੀ ਆ ਗਿਆ? ਜ਼ੀਰੋ ਦਸ਼ਮਲਵ ਨੌ। ਮੇਰਾ ਖਿਆਲ ਹੈ ਬੇਟਾ ਗੱਲ ਸਮਝ ਲੱਗ ਗਈ। ਹੋਰ ਸਵਾਲ ਕਰੋਗੇ ਤੁਹਾਨੂੰ ਕਲੀਅਰ ਹੋ ਜਾਊਗਾ ਬੇਟਾ। ਅੱਗੇ ਬੇਟਾ ਜਿਵੇਂ ਪੈਂਤੀ ਬਟਾ ਸੌ ਆ, ਹੈ ਨਾ, ਪੈਂਤੀ ਆ ਤਾਂ ਇਹਦਾ ਬਟਾ ਸੌ ਆ, ਬਟਾ ਸੌ ਬੇਟਾ ਇਹ ਦੋ ਬਿੰਦੀਆਂ ਏਕੇ ਦੇ ਨਾਲ ਜਿੰਨੀਆਂ ਬਿੰਦੀਆਂ ਡੈਸੀਮਲ ਉਨੇ ਹੀ ਹੱਥ ਖੱਬੇ ਹੱਥ ਚਲਾ ਜਾਣਾ। ਇੱਕ ਪੰਜ ਆ, ਜੇ ਕਿਤੇ ਨਹੀਂ ਤਾਂ ਇੱਥੇ ਗਿਣਦੇ ਆ, ਇੱਕ ਪੰਜ ਆ ਤੇ ਇੱਕ ਤੀਹ ਆ, ਦੋ ਹੱਥ ਇੱਧਰ ਨੂੰ ਆਊਗਾ ਡੈਸੀਮਲ, ਤਾਂ ਇੱਥੇ ਜ਼ੀਰੋ ਆ ਜਾਊਗੀ। ਇਹਦਾ ਉੱਤਰ ਕੀ ਆ ਗਿਆ? ਦਸ਼ਮਲਵ ਜ਼ੀਰੋ ਦਸ਼ਮਲਵ ਤਿੰਨ ਪੰਜ ਜ਼ੀਰੋ। ਲਾਉਂਗੇ ਤਾਂ ਵੀ ਠੀਕ ਹੈ, ਨਹੀਂ ਲਾਉਂਗੇ ਤਾਂ ਵੀ ਠੀਕ ਹੈ ਪੁੱਤ। ਤਾਂ ਇਹਦਾ ਉੱਤਰ ਕੀ ਆ ਗਿਆ? ਜ਼ੀਰੋ ਦਸ਼ਮਲਵ ਤਿੰਨ ਪੰਜ, ਕਿਉਂਕਿ ਏਕੇ ਨਾਲ ਜਿੰਨੀਆਂ ਬਿੰਦੀਆਂ ਡੈਸੀਮਲ ਉੱਪਰਲੀ ਰਕਮ 'ਚ ਉਨੇ ਹੀ ਹੱਥ ਖੱਬੇ ਹੱਥ ਚਲਾ ਜਾਣਾ, ਏਕੇ ਨਾਲ ਜ਼ੀਰੋਆਂ ਖਤਮ ਹੋ ਜਾਂਦੀਆਂ ਆ, ਠੀਕ ਹੈ ਬੇਟਾ। ਇਸੇ ਤਰ੍ਹਾਂ ਹੀ ਬੇਟਾ ਆ ਇਕੱਤੀ ਬਟਾ ਇੱਕ ਹਜ਼ਾਰ ਆ, ਤਾਂ ਇਹਦਾ ਡੈਸੀਮਲ ਹਟਾਉਣਾ ਆ। ਆ ਇਕੱਤੀ ਆ ਬੇਟਾ, ਕਿਤੇ ਵੀ ਡੈਸੀਮਲ ਨਹੀਂ ਤਾਂ ਇੱਥੇ ਗਿਣਦੇ ਆ। ਏਕੇ ਨਾਲ ਕਿੰਨੀਆਂ ਬਿੰਦੀਆਂ? ਇੱਕ, ਦੋ ਤੇ ਤਿੰਨ, ਤਿੰਨ ਬਿੰਦੀਆਂ। ਇੱਕ ਤਾਂ ਏਕਾ ਚਲਾ ਗਿਆ, ਇੱਕ ਤੀਆ, ਇੱਕ। ਜੇਕਰ ਸਾਡੇ ਕੋਲੇ ਕੋਈ ਅੰਕ ਨਹੀਂ ਹੈਗਾ ਕਿਉਂਕਿ ਤਿੰਨ ਹੱਥ ਲੈ ਕੇ ਜਾਣਾ ਤਾਂ ਅਸੀਂ ਜ਼ੀਰੋ ਆਪਣੇ ਕੋਲੋਂ ਲਾ ਦਾਂਗੇ। ਇਹ ਆ ਗਿਆ ਜ਼ੀਰੋ ਦਸ਼ਮਲਵ ਜ਼ੀਰੋ ਤਿੰਨ ਇੱਕ, ਉੱਤਰ ਆ ਗਿਆ। ਮੇਰਾ ਖਿਆਲ ਆ ਬੇਟਾ ਗੱਲ ਸਮਝ ਲੱਗ ਗਈ ਤੁਹਾਨੂੰ। ਅੱਗੇ ਬੇਟਾ ਹੈਗਾ ਇੱਕ ਸੌ ਸਤਾਰਾਂ ਬਟੇ ਸੌ, ਤਾਂ ਬੇਟਾ ਇੱਕ ਸੌ ਸਤਾਰਾਂ ਏਕੇ ਨਾਲ ਕਿੰਨੀਆਂ ਬਿੰਦੀਆਂ ਥੱਲੇ ਬੇਟਾ? ਦੋ, ਇੱਕ, ਦੋ, ਡੈਸੀਮਲ ਇੱਥੋਂ ਦੋ ਹੱਥ ਖੱਬੇ ਹੱਥ ਚੱਲ ਜਾਣਾ, ਇੱਕ ਤੇ ਦੋ, ਤਾਂ ਇਹ ਬਣ ਗਿਆ ਇੱਕ ਦਸ਼ਮਲਵ ਇੱਕ ਸੱਤ, ਉੱਤਰ ਆ ਗਿਆ। ਗੱਲ ਸਮਝ ਲੱਗ ਗਈ ਬੇਟਾ? ਏਕੇ ਨਾਲ ਜਿੰਨੀਆਂ ਬਿੰਦੀਆਂ ਡੈਸੀਮਲ ਉਨੇ ਹੀ ਹੱਥ ਖੱਬੇ ਹੱਥ ਨੂੰ ਚਲੇ ਜਾਣਾ। ਅੱਗੇ ਬੇਟਾ ਹੈਗਾ ਸੈਂਤੀ ਬਟੇ ਦਸ, ਤਾਂ ਸੈਂਤੀ ਡੈਸੀਮਲ ਕਿਤੇ ਨਹੀਂ ਤਾਂ ਇੱਥੇ ਗਿਣਾਂਗੇ ਬੇਟਾ, ਤਾਂ ਏਕੇ ਨਾਲ ਕਿੰਨੀਆਂ ਬਿੰਦੀਆਂ? ਇੱਕ, ਤਾਂ ਇਹ ਆ ਗਿਆ ਤਿੰਨ ਦਸ਼ਮਲਵ ਸੱਤ, ਉੱਤਰ ਆ ਗਿਆ, ਠੀਕ ਹੈ ਬੇਟਾ। ਇਹਦੇ ਨਾਲ ਹੀ ਇਹ ਸਵਾਲ ਆ ਜਿਹੜਾ ਦਿੱਤੀਆਂ ਭਿੰਨਾਂ ਨੂੰ ਦਸ਼ਮਲਵ ਰੂਪ ਵਿੱਚ ਦਰਸਾਓ, ਕੰਪਲੀਟ ਹੋ ਗਿਆ। ਠੀਕ, ਆਪਾਂ ਅਗਲੀ ਵੀਡੀਓ ਸ਼ੇਅਰ ਕਰਦੇ ਹਾਂ। ਤੁਸੀਂ ਜੋ ਪਿਆਰੇ ਬੱਚਿਆਂ ਨੇ ਵੀਡੀਓ ਦੇਖ ਕੇ ਸੇਵਾ ਦਾ ਮੌਕਾ ਦਿੱਤਾ, ਇਹਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। Thank you ਬੇਟਾ ਜੀ।